ਪਰ ਦੇਖਾਂਗੇ ਵੀ ਬਾਲ ਪਾਉਣ ਲਈ ਕਿੰਦਾ ਆ ਗਿਆ ਕਿਤੇ ਸਮਾਲਸਰੀਆ ਖੇਡ ਮੈਦਾਨ ਦੇ ਵਿੱਚ ਬਾਲਾਂ ਕਰਨ ਲਈ। ਇਹ ਵੀ ਕਿਤੇ ਖਿਡਾਰੀ ਬੜਾ ਚੋਟੀ ਦਾ। ਪਰ ਸਾਹਮਣੇ ਦੇਖਾਂਗੇ ਗਗਨ, ਗਗਨ, ਗਗਨ ਬੜਾ ਫਿਰਕੀ।
ਇਧਰਲੇ ਪਾਸੇ ਕਹਿੰਦੇ ਗਗਨ ਨੇ ਟਰਾਈ ਕਹਿੰਦੇ ਕੀਤੀ ਖੇਡ ਮੈਦਾਨ ਦੇ ਵਿੱਚ। ਨੱਥੋ ਕਹਿਣਾ ਕਹਿੰਦੇ ਮੇਰੇ ਵੀਰੋ ਤਾਰੀ ਬਾਈ ਵੀ ਪੁੱਜ ਗਿਆ ਦਾ ਵੀ ਧੰਨਵਾਦ ਕਰਾਂਗੇ। ਗੱਲਾਂ ਕਹਿੰਦੇ ਹੋਣਗੀਆਂ। ਲਾ ਉਧਰਲੇ ਪਾਸੇ ਖੇਡ ਮੈਦਾਨ ਦੇ ਜਾ ਆਹ ਦੇਖ ਕਹਿੰਦੇ ਮੇਰੇ ਵੀਰੋ ਕਿੰਦਾ ਬਾਲਾਂ ਕਰਦਾ, ਇਹ ਆ ਕਿੰਦਾ ਤੇ ਦੂਜੇ ਪਾਸੇ ਗਗਨ। ਵਾਹ ਨਹੀਂ ਓ ਰੀਸਾਂ, ਕਹਿੰਦੇ ਕਿੰਦਾ ਖੇਡ ਮੈਦਾਨ ਦਾ Smalsar ਦੀ ਕਹਿੰਦੇ ਟੀਮ ਦਾ ਖਿਡਾਰੀ। ਉਹ ਵੇਖ ਭੰਗੜੇ ਪੈਂਦੇ ਪੂਰੇ ਫਿੱਟ ਆ ਮੁੰਡੇ। ਇਧਰ ਕਹਿੰਦੇ ਫੇਰ ਖਿਡਾਰੀ ਕਹਿੰਦੇ ਤਿਆਰ ਆ ਮੈਦਾਨ ਦੇ ਜਾ। ਲਾਓ ਸਾਹਮਣੇ ਮੇਰੇ ਵੀਰੋ, ਆ ਕਹਿੰਦੇ ਗਗਨਾ ਮੁੰਡਾ ਔਲਖਾਂ ਦਾ, ਜਿਹਦਾ ਕਹਿੰਦੇ ਪੰਜ ਗਰਾਈਂ ਖੁਰਦ ਪਿੰਡ ਆ, ਕਿੰਦਾ Smalsar ਪਿੰਡ ਦਾ। ਇਧਰ ਕਹਿੰਦੇ ਫੇਰ ਉਹ ਵਾਹ ਵੀ ਵਾਹ ਨਹੀਂ ਰੀਸਾਂ, ਇੱਕ ਤਾੜੀ ਕਿੰਦੇ ਲਈ ਬਣਦੀ ਹੈ। ਆਓ ਮੇਰੇ ਵੀਰੋ ਖੇਡ ਮੈਦਾਨ ਦੇ ਜਾ, ਮੁੰਡੇ ਨੇ ਸਾਰੇ ਰਾਹ ਕਹਿੰਦੇ ਬੰਦ ਹੀ ਕਰ ਦਿੱਤੇ ਆ ਵੀ ਭੱਜ ਮਾਸੀ ਦਾ ਪੁੱਤਾ ਕਿਹੜੇ ਪਾਸੇ ਭੱਜਦਾ। ਇਧਰਲੇ ਪਾਸੇ ਕਹਿੰਦੇ ਵੱਡੇ ਮਾਣ ਹੋਣਗੇ ਮੇਰੇ ਵੀਰੋ। ਰਾਮਾ ਕੈਨੇਡਾ ਮੋਜਾ ਫੌਜੀ ਕਹਿੰਦਾ ਰੁਪਈਆ 500 ਕਰ ਦੇ, ਦੋ ਵਿਕਟਾਂ ਕੋਈ ਵੀ Smalsar ਦਾ ਕਹਿੰਦੇ ਬਰਾਬਰ ਕਰਦਾ। ਉਧਰ ਜੇ ਕੋਈ ਤਿੰਨ ਛੱਕੇ ਪੰਜ ਗਰਾਈਂ ਖੁਰਦ ਵਾਲਾ ਮਾਰੇਗਾ, ਰੁਪਈਆ ਕਹਿੰਦੇ 500 ਦਿੱਤਾ ਜਾਣਾ। ਇਧਰ ਹੋ ਗਈ ਬੱਲੇ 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 ਬੱਲੇ, ਉਹ ਵਾਹ ਨਹੀਂ ਰੀਸਾਂ ਕਿੰਦਾ, ਹਾਏ ਓਏ ਮੈਂ ਡਰਦੀ ਰੱਬ ਰੱਬ ਕਰਦੀ।
ਤੇ ਲੋਕੀ ਕਹਿੰਦੇ ਛੂਈ ਮੂਈ ਛੂਈ ਮੂਈ। ਸੋਹਣੀ ਕਹਿੰਦੇ ਮੇਰੇ ਵੀਰੇ ਬਾਲ ਤੇ ਸੋਹਣਾ ਕੈਚ ਮੁੰਡੇ ਨੇ ਕੀਤਾ ਤੇ ਗਗਨ ਜਿਹੜਾ ਕਹਿੰਦੇ ਆਊਟ ਹੋ ਕੇ ਵਾਪਸ ਹੈ। ਹੁਣ ਜੋਨੀ ਆ ਗਿਆ ਮੇਰੇ ਵੀਰੋ, ਜਿਹੜਾ ਕਹਿੰਦੇ ਖਿਡਾਰੀ ਸਾਹਮਣਾ ਕਰਨ ਲਈ ਤਿਆਰ ਹੈ। ਤੇ ਬਾਲਾਂ ਕਿਤੇ ਸਮਾਲਸਰੀਏ, ਤੇ ਬਾਲਾਂ ਕਿਤੇ ਸਮਾਲਸਰੀਏ ਕਦੇ ਕਿੰਦੇ ਦੀਆਂ ਪੈਂਦੀਆਂ ਨੇ।
ਔਰ ਉਧਰਲੇ ਪਾਸੇ ਕਹਿੰਦੇ ਮੁਕਾਬਲਾ ਸਿਰਾ ਖੇਡਿਆ Smalsar ਨੇ, ਤਾੜੀ ਤੂੜੀ ਮਾਰ ਦਿਓ ਕਰੀ ਜੇ ਅੱਜ ਦੇ ਮੇਲੇ ਦਾ ਸਵਾਦ ਆਉਂਦਾ। ਬਹੁਤ ਵੱਡੀ ਕਿਰਪਾ ਇਸ ਧਰਤੀ ਦੇ ਸੰਤ ਬਾਬੇ ਕੌਲਦਾਸ ਦੀ ਯਾਦ ਵਿੱਚ ਮੇਲਾ ਖੇਡਿਆ ਜਾ ਰਿਹਾ ਹੈ। ਵੀ ਸਾਧੂ ਸੰਤ ਫਕੀਰ ਖੁਰਾਵੇ, ਅਸਲੀ ਮਰਦ ਸਿਆਣੇ, ਜਿਹੜੇ ਮੁਖ ਚੋਂ ਵਾਕ ਨਿਕਲ ਗਏ ਉਹ ਵਿਰਥੇ ਨਹੀਂ ਜਾਣੇ। ਵਾਹ ਕਿੰਦਿਆ ਨਹੀਂ ਹੋ ਰੀਸਾਂ। ਆ ਕਿੰਦਾ ਕੱਦ ਬੇਸ਼ੱਕ ਨਿੱਕਾ ਪਰ ਚਰਚੇ ਕਰਾ ਗਿਆ ਮੁੰਡਾ। ਲੈ ਵੀ ਇੱਕ ਪਾਸੇ ਜੋਨੀ ਆ ਤੇ ਨਾਲ ਵੱਲੋਂ ਦਾ ਵੀ ਜਸ਼ਨ ਆ ਮੁੰਡਾ ਜਿਹੜਾ ਪੰਜ ਗਰਾਈਂ ਕਹਿੰਦੇ ਖੁਰਦ ਵਾਲਾ। ਲਓ ਉਧਰਲੇ ਪਾਸੇ 4 ਓਵਰ ਸਮਾਪਤ ਆ। ਕਿੰਦੇ ਨੂੰ ਕਿੰਨੇ ਆਏ ਆ ਜੀ? ਇੱਕ ਤਾੜੀ ਮਾਰੋ, ਕਿੰਦੇ ਨੇ ਓਵਰ ਮੇਡਨ ਕਰ ਦਿੱਤਾ, 33 ਦੇ 33 ਹੈ।